ਜਦ ਉੱਥੇ ਕੰਮ ਹੀ ਨਹੀਂ ਇਹਨਾਂ ਨੇ ਸਹੀ ਕੀਤਾ, ਮੋਟਰ ਉੱਥੇ ਲਾਤੀ ਜਿੱਥੇ ਪਾਣੀ ਨਹੀਂ।
ਉਹ ਇਹ ਸੀਵਰੇਜ ਬੋਰਡ ਨੇ ਦੱਸਣਾ ਜੀ ਇਹ ਕਿਉਂ ਬੰਦ ਹੈ ਜੀ। ਉਹ ਸੀਵਰੇਜ ਬੋਰਡ ਚਲਾ ਰਹੀ ਹੈ, ਸੀਵਰੇਜ ਬੋਰਡ ਏਜੰਸੀ ਹੈ ਇਹਦੀ, ਇਹ ਦੱਸਣਗੇ।
ਨਹੀਂ, ਸੀਵਰੇਜ ਬੋਰਡ ਪੈਸੇ ਨਹੀਂ ਲੈਂਦੇ। ਉਹਨਾਂ ਨੂੰ ਕੀ ਹੈ ਕਿ ਪੈਸੇ ਲੋਕਾਂ ਦੇ ਲਈ ਜਾਣ ਤੇ ਕੰਮ ਨਾ ਕਰਨ।
ਸ਼ੁਭ ਨਾਮ ਕੀ ਹੈ, ਕਿਹੜੇ ਡਿਪਾਰਟਮੈਂਟ ਤੋਂ?
ਮੈਂ ਮਿਊਨਿਸਪਲ ਕਾਰਪੋਰੇਸ਼ਨ ਚੋਂ ਹੈਗਾ, ਐਸਈ ਹਾਂ ਏਕਜੋਤ ਸਿੰਘ। ਮੈਨੂੰ ਮੈਸੇਜ ਲੱਗਿਆ ਹੁਣੇ ਕਿ ਤੁਸੀਂ ਵੀ ਆ ਜਾਓ, ਕਿਉਂਕਿ ਇੱਥੇ ਸੀਵਰੇਜ ਬੋਰਡ ਨੂੰ ਬੁਲਾਇਆ ਗਿਆ ਸੀਗਾ ਇੱਥੇ ਪਹਿਲੇ, ਤੇ ਮੈਂ ਵੀ ਆ ਗਿਆ। ਇਸ ਲਈ ਇਹਨਾਂ ਨਾਲ ਮੇਰੀ ਸਵੇਰੇ ਵੀ ਗੱਲ ਹੋਈ ਹੈ। ਮੈਂ ਕਿਹਾ ਤੁਹਾਡੀ ਮੋਟਰਾਂ ਨਹੀਂ ਪ੍ਰੋਪਰ ਚੱਲਦੀਆਂ ਪਈਆਂ, ਪਲੱਸ ਜਿਹੜਾ ਪਿੱਛੇ ਜਿਹੜਾ ਖੂਹ ਹੈਗਾ ਉਹਦੇ 'ਚ ਪਾਣੀ ਪ੍ਰੋਪਰ ਨਹੀਂ ਮਿਲ ਰਿਹਾ, ਜਿਹਦੇ ਕਾਰਨ ਉੱਥੇ ਮੋਟਰਾਂ ਪਾਣੀ ਨਹੀਂ ਚੱਕ ਰਹੀਆਂ। ਨਹੀਂ ਤਾਂ ਉੱਥੇ ਪਾਣੀ ਜੇ ਚੱਕ ਲੈਣ ਤਾਂ ਸਭ ਸੈੱਟ ਹੋ ਜਾਏਗਾ।
ਜੇ ਇੱਥੇ ਲੱਗੀਆਂ, ਇੱਥੇ ਹੀ ਤਿੰਨ ਚਲਾ ਚੱਲਦੀਆਂ ਰਹਿਣ ਦਿੰਦੀਆਂ
ਬਾਬਾ ਜੀ, ਦੋਨੋਂ ਪਾਸੇ ਹੋ ਸਕਦਾ ਹੈ, ਉੱਥੇ ਵੀ ਹੋ ਸਕਦਾ ਹੈ। ਜੇ ਉੱਥੇ ਵੀ ਮੋਟਰ ਜੇ ਸਹੀ ਕਰ ਦੇਣਾ, ਪਾਈਪ ਖੋਲ ਦੇਣਾ ਇੱਕ, ਆਪਾਂ ਚੱਲਦੇ ਹਾਂ ਜਾਂ ਤਾਂ 1 ਮਿੰਟ ਮੈਂ ਤੁਹਾਨੂੰ ਦਿਖਾਣਾ, 10 ਮਿੰਟ 'ਚ ਫਰਕ ਹੋ ਜਾਣਾ, 10 ਮਿੰਟ 'ਚ ਦਿਖਾ ਦਾਂਗਾ।
ਕਿਉਂ ਨਹੀਂ ਕਰਦੇ?
सर, एक बोल रहे हैं कि जो बीच में वो है सीवर लाइन है जो भट्टियां जाती है, वो साफ नहीं करवाई कॉर्पोरेशन ने।
ਇਹ ਉਹਦੇ ਨਾਲ ਨਹੀਂ ਹੈਗਾ ਕਾਰਨ ਜੀ, ਇਹਦਾ ਕਾਰਨ ਸਿਰਫ ਇਹੀ ਹੈ ਕਿ ਜਿਹੜਾ ਇਹਨਾਂ ਦੇ ਇੱਥੇ ਅੰਦਰ ਪਾਈਪ ਹੈ, ਆਪਾਂ ਚੱਲਦੇ ਹਾਂ ਉੱਥੇ, ਉੱਥੇ ਮੋਟਰ ਚਲਾ ਕੇ ਦੇਖ ਲੈਂਦੇ ਹਾਂ।
ਤੁਹਾਡੀਆਂ ਮੋਟਰਾਂ ਨਹੀਂ ਚੱਲਦੀਆਂ?
ਸਰ, ਮੋਟਰਾਂ ਚੱਲ ਰਹੀਆਂ ਜੀ। ਇੱਥੇ ਜੋ ਬਾਹਰ ਟੈਂਪਰੇਰੀ ਇਹ ਸਿਸਟਮ ਕੀਤਾ ਗਿਆ ਸੀਗਾ, ਇੱਥੇ ਸਾਡੀਆਂ ਤਿੰਨ ਮੋਟਰਾਂ ਵੀ ਇੱਥੇ ਫਿਕਸ ਕੀਤੀਆਂ ਗਈਆਂ ਸੀ, ਜਿਨ੍ਹਾਂ ਵਿੱਚੋਂ ਦੋ ਆ ਸੋਲਿਡ ਵੇਸਟ ਆਉਣ ਕਰਕੇ ਉਹਨਾਂ ਦੀ ਸ਼ਾਫਟ ਟੁੱਟ ਗਈ। ਉਹ ਆਪਾਂ ਜਲਦੀ ਰਿਪੇਅਰ ਕਰਕੇ ਅੱਜ ਤਾਂ ਇੱਕ ਲਗਾ ਦਿਆਂਗੇ ਤੇ ਇੱਥੇ ਬੰਨ ਫਿਰ ਇੱਕ ਕਰ ਦਿਆਂਗੇ।
ਸਰਕਾਰ
ਸ਼ਾਫਟ ਟੁੱਟੇ ਨੂੰ ਕਿੰਨੇ ਦਿਨ ਹੋ ਗਏ?
ਤੁਸੀਂ ਕਹਿ ਰਹੇ ਹੋ ਵੀ ਟੈਂਪਰੇਰੀ ਹੈ, ਸਰਕਾਰ ਨੇ ਕਰੋੜਾਂ ਰੁਪਏ ਲਾਤਾ, ਤੁਸੀਂ ਟੈਂਪਰੇਰੀ ਦੱਸੀ ਜਾਂਦੇ ਹੋ।
ਸਰ, ਜਿਹੜਾ ਮਸ਼ੀਨਰੀ ਦਾ ਹੈ, ਜਿਹੜਾ ਸਿਵਲ ਸਟਰਕਚਰ ਹੈ, ਉਹੀ ਰਿਪੇਅਰ ਕੀਤਾ, ਮਸ਼ੀਨਰੀ ਆਪਣੀ ਨਵੀਂ ਹੈ। ਠੀਕ ਹੈ ਜੀ, ਇੱਥੇ ਮਸ਼ੀਨਰੀ ਦਾ ਹੀ ਹੋਇਆ ਸਾਰਾ ਜਿੰਨਾ ਵੀ।
ਕਿੰਨੇ ਦਿਨ ਹੋ ਗਏ?
ਹਾਂ, ਸ਼ਾਫਟ ਟੁੱਟੇ ਨੂੰ ਹੋ ਗਏ ਜੀ 2 ਹਫ਼ਤੇ।
2 ਹਫ਼ਤੇ ਤੋਂ ਹਾਲੇ ਤੱਕ
ਇਹ ਉਹ 2 ਹਫ਼ਤੇ, 2 ਹਫ਼ਤੇ ਲੱਗਦੇ ਜੀ। ਉਹ ਮਸ਼ੀਨਰੀ ਵੱਡੀ ਆ ਉਹ, ਉਹਨੂੰ ਰਿਪੇਅਰ ਹੋਣ ਨੂੰ ਟਾਈਮ ਲੱਗਦਾ, 2 ਹਫ਼ਤੇ ਦਾ ਮਿਨੀਮਮ ਟਾਈਮ ਲੱਗਦਾ ਇੱਥੇ।
ਤੁਸੀਂ ਐਕਸਟਰਾ ਰੱਖੋ।
ਬਲਰਾਜ, ਐਕਸੀਅਨ ਬਲਰਾਜ।
ਪੈਸੇ ਲੈਣੇ ਆ, ਕਿਹੜੀ ਚੀਜ਼ ਫ੍ਰੀ ਕਰਦੇ ਆ? ਜਦ ਤੁਹਾਨੂੰ ਮਿਊਨਿਸਪਲ ਕਮੇਟੀ ਪੈਸੇ ਦੇ ਰਹੀ ਹੈ, ਤੁਸੀਂ ਐਕਸਟਰਾ ਰੱਖੋ, ਜੇ ਖਰਾਬ ਹੁੰਦੀ ਉਹਦੀ ਤਾਂ ਬਦਲ ਕਰੋ।
ਸਰ, ਇਹਦੀ ਤਾਂ ਅਸੀਂ
ਤੁਸੀਂ ਓਨਾ ਚਿਰ ਤੁਸੀਂ ਦਰਿਆ 'ਚ ਪਾਣੀ ਸੁੱਟੋਗੇ।
ਸਰ, ਇਹਦੀ ਤਾਂ ਅਜੇ ਡਿਮਾਂਡ ਵੀ ਨਹੀਂ ਕੀਤੀ ਜਾ ਰਹੀ ਜੀ, ਇੱਥੇ ਦੀ ਮੇਨਟੇਨੈਂਸ ਦੀ ਕੋਈ ਡਿਮਾਂਡ ਨਹੀਂ ਕੀਤੀ ਜਾ ਰਹੀ।
ਬਾਕੀ ਦੇ ਕੀਤੀ ਜਾ ਰਹੀ ਹੈ ਨਾ, ਤੇ ਕਰਨੀ ਤਾਂ ਤੁਸੀਂ ਕਰਨੀ।
ਕਰਨੀ ਸਾਡਾ ਪਾਣੀ ਨਹੀਂ।
ਪਰ ਇਹ ਹੈ ਕਿ ਇੱਥੇ ਜਦੋਂ ਟੈਂਪਰੇਰੀ ਵੀ ਚਲਾਇਆ ਜਾ ਰਿਹਾ ਸੀਗਾ, ਉਹ ਕਨੈਕਸ਼ਨ ਉੱਥੋਂ ਹੀ ਸੀਗੇ ਆਪਣੇ ਪਹਿਲੇ ਵਾਲੇ ਆਈਪੀਐਸ ਤੋਂ, ਤੇ ਹੁਣ ਇੱਥੇ ਪਹਿਲਾਂ ਕਾਰਪੋਰੇਸ਼ਨ ਦਾ ਡੀਜੀ ਸੈੱਟ ਖੜਾ ਸੀਗਾ। ਹੁਣ ਜੇ ਆ ਨਹੀਂ ਚੱਲ ਰਹੀ, ਪਹਿਲਾਂ ਡੀਜੀ ਸੈੱਟ ਕਿਉਂ ਚੱਕਿਆ ਗਿਆ ਜੀ? ਇਹ ਤਾਂ ਸਾਨੂੰ ਵੀ ਇਤਲਾਹ ਕੋਈ ਨਹੀਂ ਹੈ।
ਇੱਕ ਕਿੱਦਾਂ ਚੱਲ ਰਹੀ ਹੈ?
ਕਿਹੜਾ ਸਰ? ਨਹੀਂ, ਇੱਕ ਚੱਲ ਨਹੀਂ ਰਹੀ ਜੀ।
ਹੈਂ? ਇੱਕ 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 ਇੱਕ
ਇੱਕ ਨਹੀਂ, ਉਹ ਲਾਈਟ ਤੇ ਹੀ ਚੱਲਦੀ ਹੈ, ਜੋ ਪਾਵਰ ਆਉਂਦੀ ਹੈ।
ਤੇ ਜੇ ਅੰਦਰ ਵਾਲੀਆਂ ਕਿੱਦਾਂ ਚੱਲ ਰਹੀਆਂ?
ਅੰਦਰ ਵਾਲੀਆਂ ਉਹ ਡੀਜੀ ਤੇ ਹੁਣ ਹਾਲ ਦੀ ਘੜੀ ਚੱਲ ਰਹੀ।
ਫਿਰ ਉੱਥੇ ਜਨਰੇਟਰ ਵੱਡਾ ਕਰ ਲਓ ਜਾਂ ਇੱਥੇ ਕਰ ਲਓ, ਇਹ ਤੁਸੀਂ ਕਰਨਾ ਨਾ, ਇਹ ਸਾਡੇ ਵਾਸਤੇ ਤਾਂ ਨਹੀਂ। ਜਦ ਤੁਹਾਨੂੰ ਪਹਿਲਾਂ ਲਾਤਾ, ਜਦੋਂ ਪਤਾ ਹੋਵੇ ਵੀ ਤੁਹਾਡਾ ਉਧਰ ਕੰਮ ਨਹੀਂ ਸਰਦਾ, ਤਾਂ ਤੁਸੀਂ ਪਹਿਲਾਂ ਜਿਹੜਾ ਸੀਗਾ ਇਹਨੂੰ ਕਰਵਾਉਂਦੇ।
ਜੀ।
ਡੀਜੀ ਸੈੱਟ ਜਿਹੜਾ ਇੱਥੇ ਨਹੀਂ, ਇਹਨੂੰ ਕਰਵਾਉਂਦੇ।
ਲਗਾਤਾਰ ਲੱਗੇ ਹੋਏ ਹੋ, ਅੱਜ ਫੇਰ ਆਏ ਹੋ, ਲੇਕਿਨ ਕੋਈ ਜਵਾਬ ਇਹਨਾਂ ਅਧਿਕਾਰੀਆਂ ਕੋਲ ਨਹੀਂ।
ਨਹੀਂ ਨਹੀਂ, ਇਹ ਹੈ ਨਾ ਕਿ ਸਰਕਾਰ ਨੇ ਪੈਸੇ ਦੇ ਦਿੱਤੇ ਉਹਦੇ ਨਾਲ ਇਹਨਾਂ ਨੇ ਉਸ ਵੇਲੇ ਕਿਹਾ ਪਿਛਲੇ ਸਾਲ ਵੀ ਸਾਡਾ ਇੱਥੇ ਸਟੇ ਹੋਇਆ, ਤੇ ਜੇ ਅਸੀਂ ਇਹਦਾ ਬਦਲਵਾਂ ਪ੍ਰਬੰਧ ਕਰਨਾ, ਸਾਨੂੰ 3.5 ਕਰੋੜ ਚਾਹੀਦਾ।
ਜੀ।
ਇਹਨਾਂ ਨੂੰ 3.5 ਕਰੋੜ ਵੀ ਦੇ ਦਿੱਤਾ। ਫਿਰ ਕਹਿੰਦੇ ਸਾਨੂੰ 3.5 ਮਹੀਨੇ ਚਾਹੀਦੇ ਆ, 3 ਮਹੀਨੇ ਦਾ ਸਾਡੇ ਦਾ ਟਾਈਮ। ਅਸੀਂ ਕਿਹਾ ਪਰ ਤੁਹਾਨੂੰ 3.5 ਮਹੀਨੇ ਦਿੱਤੇ ਆ, ਪਰ ਅਸੀਂ 3.5 ਮਹੀਨੇ ਪਾਣੀ ਨਹੀਂ ਪੈਣ ਦੇਣਾ, ਅਸੀਂ ਇਹਦਾ ਬਦਲਵਾਂ ਪ੍ਰਬੰਧ ਕਰਾਂਗੇ। ਤੁਸੀਂ ਦੇਖੋ, 16ਵੇਂ ਦਿਨ ਉਹ ਪਾਣੀ ਉਹ ਪਾਈਪ ਲਾ ਕੇ ਚੜਾਤਾ। ਉਹਨੇ ਪਾਈਪ ਰਾਹੀਂ ਵੀ ਸਾਰਾ ਪਾਣੀ ਇਹ ਉੱਪਰ ਜਾਂਦਾ ਸੀ। ਹੁਣ ਇਹਨਾਂ ਦਾ ਉਹ ਪਾਈਪ ਇਹਦੋਂ ਡੇਢਾ ਲਾਇਆ ਹੋਇਆ ਤੇ ਪਾਣੀ ਸਾਰਾ ਦਰਿਆ 'ਚ ਪੈਂਦਾ। ਉਹ ਜਿਹੜੀ ਹੈਗੀਆਂ ਇੱਥੇ ਮੋਟਰਾਂ ਚੱਲਦੀਆਂ ਸੀ, ਉਹ ਲਿਜਾ ਕੇ ਅੰਦਰ ਲਾਤੀਆਂ। ਇੱਥੇ ਵੀ ਲਾ ਦੇਣ, ਜੇ ਵਾਧੂ ਪਾਣੀ ਆਉਂਦਾ ਵਾ ਤੇ ਦੋਨੇ ਚਲਾ ਦੇਣ, ਕੋਈ ਇਹਨਾਂ ਨੂੰ ਡੱਕਦਾ? ਪਾਣੀ ਤਾਂ ਇਹਨਾਂ ਦਾ, ਇਹਨਾਂ ਪ੍ਰਬੰਧ ਇਹਨਾਂ ਨੇ ਕਰਨਾ। ਹੁਣ ਅੱਗੇ ਤਾਂ ਕਹਿੰਦੇ ਸੀ ਸਾਡਾ ਸਟੇ ਹੋਇਆ, ਹੁਣ ਦੋ ਪ੍ਰਬੰਧ ਆ, ਇੱਕ 3.5 ਕਰੋੜ ਵਾਲਾ ਤੇ ਇੱਕ ਫ੍ਰੀ ਚ ਅਸੀਂ ਇਹਨਾਂ ਨੂੰ ਕਰਕੇ ਦਿੱਤਾ। ਪ੍ਰਬੰਧ ਕੋਲ ਆ, ਪਾਣੀ ਬਾਈਪਾਸ, ਕੌਣ ਜ਼ਿੰਮੇਵਾਰ ਹੈ?
ਸਰਕਾਰ ਦੀ ਛਵੀ ਕਿਤੇ ਨਾ ਕਿਤੇ
ਨਹੀਂ, ਉਹਨਾਂ ਦੀ ਸਰਕਾਰ ਦੇ ਉੱਤੇ ਪਊਗਾ ਨਾ। ਸਰਕਾਰ ਪੈਸੇ ਦੇ ਕੇ ਵੀ ਗਾਲਾਂ ਖਾ ਰਹੀ ਹੈ, ਕੌਣ ਜ਼ਿੰਮੇਵਾਰ ਹੈ? ਜੇ ਤਾਂ ਸਰਕਾਰ ਨੇ ਪੈਸੇ ਨਾ ਦਿੱਤੇ ਹੋਣ, ਨਾ ਕੁਝ ਹੋਇਆ ਹੋਵੇ, ਫਿਰ ਅਸੀਂ ਵੀ ਇਹ ਨਹੀਂ ਕਹਿ ਲਈਏ ਵੀ ਅਫਸਰਾਂ ਦਾ ਕੀ ਕਸੂਰ ਹੈ, ਤੇ ਸਰਕਾਰ ਨੇ ਪੈਸੇ ਨਹੀਂ ਦਿੱਤੇ।
ਜ਼ਿੰਮੇਵਾਰਾਨਾ ਅਧਿਕਾਰੀਆਂ ਤੇ
ਇਹ ਲੋੜੀਂਦੀ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਜੇ ਕੋਈ ਇਹਦੇ ਵਿੱਚ ਰੀੜ੍ਹ ਦੀ ਹੱਡੀ ਵਾਲਾ ਹੋਵੇ ਤੇ ਇਹਦੇ ਤੇ ਕਾਰਵਾਈ ਕਰੇ। ਕਿਉਂ ਸਰਕਾਰ ਕੁੱਟ ਕਰ ਰਹੀ ਹੈ? ਕਿਉਂ ਗਾਲਾਂ ਖਾ ਰਹੀ ਸਰਕਾਰ? ਇਹਨਾਂ ਨੂੰ ਤਨਖਾਹਾਂ ਦਿੰਦੇ ਆ, ਕੋਈ ਫ੍ਰੀ ਕੋਈ ਕੰਮ ਕਰਦਾ?
ਤੁਹਾਡੇ ਵੱਲੋਂ ਕੋਈ ਹੁਣ ਐਕਸ਼ਨ ਲਿਆ?
ਲਿਖਤੀ
ਸਾਡੇ ਵੱਲੋਂ ਤਾਂ ਐਕਸ਼ਨ ਨਹੀਂ, ਫਿਰ ਅਸੀਂ ਬੰਨ ਮਾਰ ਦਾਂਗੇ ਇਹਨੂੰ। ਉਹ ਤਾਂ ਫਿਰ ਕਰਾਂਗੇ ਨਾ। ਅਸੀਂ ਕਹਿੰਦੇ ਨੇ ਇਹਨਾਂ ਕੋਲ ਮਰਵਾਉਣਾ, ਅਸੀਂ ਥੋੜ੍ਹਾ ਵੀ ਬਾਰ-ਬਾਰ ਇੱਥੇ ਲੱਗ ਰਹੀ। ਇਹ ਕੀ ਕੰਮ ਵਾਸਤੇ ਪੈਸੇ ਦਿੱਤੇ ਆ? ਇਹ ਲਾਉਣਗੇ, ਬੰਦ ਕਰਨਗੇ, ਕਰਵਾ ਕੇ ਹਟਾਂਗੇ।
ਹੁਣ ਦੋ ਵਿਭਾਗ ਦੇ ਅਧਿਕਾਰੀ ਤੁਹਾਡੇ ਸਾਹਮਣੇ ਇਸ ਵੇਲੇ ਮੌਜੂਦ ਆ, ਇੱਕ ਪੋਲੂਸ਼ਨ ਕੰਟਰੋਲ ਬੋਰਡ ਤੋਂ, ਇੱਕ ਸੀਵਰੇਜ ਤੋਂ। ਉਹਨਾਂ ਦੇ ਜਿਹੜੇ ਜਵਾਬ ਨੇ, ਤੁਸੀਂ ਸੰਤੁਸ਼ਟ ਹੋ ਉਹਨਾਂ ਤੋਂ?
ਨਹੀਂ, ਅਸੀਂ ਕਿਸੇ ਤੋਂ ਸੰਤੁਸ਼ਟ ਨਹੀਂ। ਇਹ ਪਾਣੀ 'ਚ ਗਧਾ ਰਹੇ ਆ ਜ਼ਿਆਦਾ। ਇੱਥੇ ਤਿੰਨ ਮੋਟਰਾਂ ਚੱਲ ਸਕਦੀਆਂ, ਉੱਥੇ ਚੱਲ ਸਕਦੀ ਆ। ਪ੍ਰਬੰਧ ਇੱਥੇ ਜਿਹੜਾ ਡੀਸੀ ਬੁਲਾ ਲੈ ਕੇ ਚਲੇ ਗਿਆ, ਆਹ ਕਰ ਲਿਆ, ਉਹ ਤੇ ਇਹਨਾਂ ਨੇ ਕਰਨਾ, ਮੈਨੇਜ ਕਰਨਾ। ਇੱਥੇ ਇੱਕ ਮੈਂਬਰ ਪਾਰਲੀਮੈਂਟ ਆਣ ਕੇ ਕਰਿਆ ਕਰੇ। ਇਹਨਾਂ ਦੀ ਨਿਗਰਾਨੀ ਅਸੀਂ ਕਰੀਏ ਵੀ ਆਣ ਕੇ ਇਹਨਾਂ ਦੀਆਂ ਮੋਟਰਾਂ ਦੇਖੀਏ ਚੱਲਦੀਆਂ ਕਿ ਨਹੀਂ ਚੱਲਦੀਆਂ, ਇਹਨਾਂ ਦੇ ਟਰੀਟਮੈਂਟ ਪਲਾਂਟ ਅਸੀਂ ਚੈੱਕ ਕਰੀਏ? ਇਹ ਕਾਹਦੀ ਤਨਖਾਹ ਲੈਂਦੇ? ਤੇ ਆਈਏਐਸ ਸੀਨੀਅਰ ਜਿਹੜੇ ਅਧਿਕਾਰੀ ਆ ਬੈਠੇ ਆ ਉੱਥੇ, ਉਹਨਾਂ ਦਾ ਕੋਈ ਫਰਜ਼ ਨਹੀਂ ਬਣਦਾ ਕਿ ਜੇ ਥੱਲੇ ਕੋਈ ਜੂਨੀਅਰ ਕੰਮ ਨਹੀਂ ਕਰ ਰਿਹਾ, ਇਹਨਾਂ ਦੀ ਰਿਪੋਰਟ ਨਹੀਂ ਉਹਨਾਂ ਕੋਲ ਨਹੀਂ ਜਾਣੀ ਚਾਹੀਦੀ? ਤੇ ਲੋਕਾਂ ਨੂੰ ਗੰਦ ਖਵਾਉਣ ਦਾ ਨਾ ਠੇਕਾ ਲਿਆ ਹੋਇਆ।
ਅੱਜ ਇੱਕ ਮੈਮ
ਡਿਊਟੀ ਪੂਰੀ ਨਿਭਾਉਂਦੇ ਨਹੀਂ ਪਏ।
ਨਹੀਂ, ਕੁਛ ਵੀ ਨਹੀਂ ਨਿਭਾਉਂਦੇ। ਕੀ ਇਹ ਤਾਂ ਖਿਲਵਾੜ ਕਰਦੇ ਲੋਕਾਂ ਨਾਲ, ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰ ਰਹੇ ਆ, ਲੋਕਾਂ ਨੂੰ ਮਾਰ ਰਹੇ ਆ, ਲੋਕਾਂ ਨੂੰ ਸਲੋ ਪੁਆਇਜ਼ਨ ਸਪਲਾਈ ਕਰ ਰਹੇ ਆ, ਇਹ ਪੈਸੇ ਲੈ ਕੇ।